ਉਦੋਂ ਰਸਤਾ ਬਹੁਤ ਥੋੜਾ ਸੀ, ਹੁਣ ਤਾਂ ਸੋਹਣਾ ਬਣ ਗਿਆ ਸਥਾਨ। ਤੇ ਉਹਨਾਂ ਨੇ ਜਿਪਸੀ ਆਪਣੀ ਪੂਰੀ ਫੁੱਲ ਸਪੀਡ ਦੇ ਕੇ ਤੇ ਤਾਂ ਲੈ ਗਏ ਗੁਰੂ ਘਰ ਦੇ। ਉਦੋਂ ਅਜੇ ਬਣਿਆ ਨਹੀਂ ਸੀ ਪੂਰਾ ਗੁਰੂ ਘਰ। ਇਹ ਉੱਨੀ ਸੌ ਸਤਾਨਵੇਂ ਦੀ ਸ਼ਾਇਦ ਗੱਲ ਹੈ ਕਿ ਛਿਆਨਵੇਂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਉੱਥੇ ਉਤਰੇ ਤੇ ਮੱਥਾ ਟੇਕਿਆ, ਬਾਈ ਜੀ ਉਹਨਾਂ ਨੇ ਮੱਥਾ ਟੇਕਿਆ ਤੇ ਅਸੀਂ ਵੀ ਮੱਥਾ ਟੇਕਿਆ। ਉਸ ਵੇਲੇ ਉਹਨਾਂ ਨੇ ਇੱਕ ਬਚਨ ਸੁਣਾਇਆ ਸਾਨੂੰ, ਕਹਿਣ ਲੱਗੇ ਵੀ ਜਿਵੇਂ ਆਪਾਂ ਆਏ ਆ ਨਾ, ਮੈਨੂੰ ਤੇ ਜਗਦੇਵ ਨੂੰ ਕਹਿਣ ਲੱਗੇ ਵੀ ਜਿਵੇਂ ਆਪਾਂ ਇੱਥੇ ਮੱਥਾ ਟੇਕਿਆ ਨਾ, ਇਸੇ ਤਰ੍ਹਾਂ ਅਸੀਂ ਜਦੋਂ ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਮੈਂ ਸੀ ਨਾ, ਮਹਾਂਪੁਰਸ਼ਾਂ ਦੇ ਹੁੰਦਿਆਂ ਭਚੰਗੀਓ, ਉਸ ਵੇਲੇ ਅਸੀਂ ਸਾਨੂੰ ਮਹਾਂਪੁਰਸ਼ ਪੰਜ ਕਿਲਿਆਂ ਦੇ ਦਰਸ਼ਨ ਕਰਾਏ ਉਹਨਾਂ ਨੇ। ਤੇ ਜਦੋਂ ਸਾਨੂੰ ਤਾਰਾਗੜ੍ਹ ਲੈ ਕੇ ਆਏ ਇੱਥੇ, ਜਿਵੇਂ ਆਪਾਂ ਹੁਣ ਮੱਥਾ ਟੇਕਿਆ ਵਾ, ਜਦੋਂ ਮਹਾਂਪੁਰਸ਼ ਸਾਨੂੰ ਲੈ ਕੇ ਆਏ ਇੱਥੇ ਤੇ ਮੱਥਾ ਟੇਕਣ, ਅਸੀਂ ਵੀ ਮੱਥਾ ਟੇਕਿਆ, ਪਹਿਲਾਂ ਉਹਨਾਂ ਨੇ ਟੇਕਿਆ ਤੇ ਸਾਰੇ ਜਥੇ ਨੇ ਮੱਥਾ ਟੇਕਿਆ। ਤੇ ਮਹਾਂਪੁਰਸ਼ ਮੱਥਾ ਟੇਕਦਿਆਂ ਉਹਨਾਂ ਉਹਨਾਂ ਦੇ ਮੂੰਹ ਤੋਂ ਬਚਨ ਨਿਕਲਿਆ। ਬਚਨ ਕੀ ਨਿਕਲਿਆ? ਕਹਿਣ ਲੱਗੇ, ਸਿੰਘੋ, ਇੱਥੇ ਕੇਸਗੜ੍ਹ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਨਾਲ ਕਈ ਵਾਰ ਅਸੀਂ ਇੱਥੇ ਆਏ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਬਚਨ ਮਹਾਂਪੁਰਸ਼ਾਂ ਨੇ ਕੀਤਾ ਤੇ ਅਸੀਂ ਸੁਣ ਕੇ ਹੈਰਾਨ ਹੋ ਗਏ ਵੀ ਇਹਦਾ ਮਤਲਬ ਵੀ ਉਦੋਂ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਸੀ ਅਨੰਦਪੁਰ ਦੀਆਂ ਲੜਾਈਆਂ ਵਿੱਚ। ਉਹ ਆਮ ਸਿੱਖ ਨਹੀਂ ਸੀ ਗੁਰੂ ਪਿਆਰਿਓ। ਸੋ ਇਹਦੇ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਉਹਨਾਂ ਦੀ ਹਿਸਟਰੀ ਦਾ ਕਿ ਉਹ ਕੋਈ ਪਵਿੱਤਰ ਰੂਹ ਸੀ। ਸੋ ਜਦੋਂ ਅਸੀਂ ਇਹ ਸੁਣਿਆ, ਕਹਿੰਦੇ ਮਹਾਂਪੁਰਸ਼ਾਂ ਨੂੰ ਜਦੋਂ ਫਿਰ ਉਹਨਾਂ ਨੇ ਇਹ ਬਚਨ ਕੀਤਾ ਕਾਹਲੀ ਵਿੱਚ ਤੇ ਨਾਲ ਦੇ ਸਿੰਘਾਂ ਨੇ ਅੱਛਾ ਮਹਾਂਪੁਰਸ਼, ਇਹਦਾ ਮਤਲਬ ਤੁਸੀਂ ਉਦੋਂ ਨਾਲ ਸੀ। ਫਿਰ ਕਹਿੰਦੇ ਗੱਲ ਟਾਲਣਾ, ਮਹਾਂਪੁਰਸ਼ ਟਾਲਣ ਲੱਗੇ, ਕਹਿੰਦੇ ਨਹੀਂ ਨਹੀਂ, ਮੇਰੇ ਮੂੰਹ ਚੋਂ ਨਿਕਲ ਗਿਆ, ਕਿਉਂਕਿ ਕੋਈ ਵੀ ਮਹਾਂਪੁਰਸ਼ ਸੋ ਆਪਣੀ ਵਡਿਆਈ ਆਪ ਨਹੀਂ ਕਰਦਾ ਹੁੰਦਾ, ਪਰ ਉਹਨਾਂ ਨੂੰ ਉਹ ਜਗ੍ਹਾ ਉਵੇਂ ਆ ਗਈ ਨਾ ਯਾਦ ਉਸ ਵੇਲੇ। ਸੋ ਕਈ ਸਾਲਾਂ ਬਾਅਦ, ਸੈਂਕੜੇ ਸਾਲਾਂ ਬਾਅਦ, ਇਸ ਕਰਕੇ ਕਹਿੰਦੇ ਫੇਰ ਮਹਾਂਪੁਰਸ਼ ਗੱਲ ਟਾਲਣ ਲੱਗੇ ਤੇ ਸਿੰਘ ਉਸ ਉਸੇ ਵੇਲੇ ਬੁੱਝ ਗਏ, ਹੱਸ ਪਏ ਵੀ ਹੁਣ ਤੁਸੀਂ ਗੱਲ ਟਾਲਦੇ। ਸੋ ਇਹਦਾ ਭਾਵ ਆ ਵੀ ਪਹਿਲਾਂ ਵੀ ਉਹ ਮਹਾਂਪੁਰਸ਼ ਸੀ। ਕਰਨੀ ਕਮਾਈ, ਕਮਾਈ ਕਿਹਦੀ ਕਿਹਦੀ ਰਲੀ, ਇਹਦੇ ਵਿੱਚ ਜਿੱਥੇ ਉਹਨਾਂ ਦੀ ਆਪਣੀ ਕਮਾਈ ਸੀ, ਆਪ ਉਹ ਜਨਮ ਮਰਨ ਤੋਂ ਰਹਿਤ ਨਿਊਟਰਲ।